ਹਾਂਜੀ, ਤੁਸੀਂ ਦੇਖ ਰਹੇ ਹੋ Fikarmand media ਤੇ ਮੈਂ ਤੁਹਾਡਾ ਗੁਰਚਰਨ ਸਿੰਘ ਰਾਜੂ ਐਨਜੀਓ। ਸੋ ਦੋਸਤੋ, ਆਪ ਜੀ ਨੂੰ ਪਤਾ ਹੀ ਹੈ ਕਿ ਜਿਹੜੇ ਆਹ ਦਿਨ ਚੱਲ ਰਹੇ ਹੈ, ਇਕੱਤੀ ਅਕਤੂਬਰ ਤੋਂ ਲੈ ਕੇ ਤਿੰਨ ਚਾਰ ਨਵੰਬਰ, ਪੰਜ ਨਵੰਬਰ ਤੱਕ ਜਿਹੜੇ ਦਿਨ ਆ, ਇਹ ਸਿੱਖਾਂ ਦਾ ਜਿਹੜਾ ਦਿੱਲੀ ਦੇ ਵਿੱਚ ਬਹੁਤ ਭਾਰੀ ਕਤਲੇਆਮ ਹੋਇਆ ਸੀ। ਸੋ ਸਾਡੇ ਦਰਮਿਆਨ ਨੇ ਡਾਕਟਰ ਹਰਗੁਰਤਾਪ ਸਿੰਘ ਜੀ, ਜੋ ਕਿ ਕਿਰਤੀ ਕਾਮੇ ਮਜ਼ਦੂਰਾਂ ਤੇ ਸਿੱਖਾਂ ਦੇ ਚਿੰਤਤ ਨੇ, ਤੇ ਉਹਨਾਂ ਨਾਲ ਗੱਲਬਾਤ ਕਰਦੇ ਆ। ਹਰ ਵਿਸ਼ੇ ਤੇ ਉਹ ਚਿੰਤਤ ਨੇ, ਗੱਲਬਾਤ ਕਰਦੇ ਨੇ। ਅੱਜ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਸਰ ਜੀ, ਸਭ ਤੋਂ ਪਹਿਲਾਂ ਤਾਂ Fikarmand media 'ਚ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਾਨੂੰ ਸਮਾਂ ਦਿੱਤਾ।
ਹਾਂ, ਪੱਤਰਕਾਰ ਸਾਹਿਬ, ਤੁਹਾਡਾ ਵੀ ਬਹੁਤ-ਬਹੁਤ ਧੰਨਵਾਦ ਤੇ ਤੁਹਾਡੇ ਮਾਧਿਅਮ ਰਾਹੀਂ ਸਮੂਹ ਪੰਜਾਬੀ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਅੱਛਾ ਸਰ ਜੀ, ਅਹ ਇਕੱਤੀ ਅਕਤੂਬਰ ਨੂੰ ਨਾ ਦੇਸ਼ ਦੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਕਤਲ ਕੀਤਾ ਗਿਆ ਸੀ। ਸੋ ਇਕੱਤੀ ਅਕਤੂਬਰ ਤੋਂ ਲੈ ਕੇ ਤਿੰਨ ਚਾਰ ਦਿਨ ਆ ਜਿਹੜੇ ਅਹ ਦਿੱਲੀ ਦੇ ਵਿੱਚ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਸਿੱਖਾਂ ਦਾ ਹੀ ਬੜਾ ਕਤਲੇਆਮ ਹੋਇਆ ਸੀ, ਤੇ ਉਹ ਜਿਹੜੇ ਦਿਨ ਚੱਲ ਰਹੇ ਆ, ਸੋ ਇਸ ਦੇ ਪ੍ਰਤੀ ਕੀ ਕਹੋਗੇ ਤੁਸੀਂ ਜਿਹੜੇ ਅੱਜ ਦਿਨ ਚੱਲ ਰਹੇ ਆ?
ਦੇਖੋ, ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਇੰਦਰਾ ਗਾਂਧੀ ਦਾ ਕਤਲ ਹੋਇਆ, ਉਸ ਵੇਲੇ ਉਸ ਤੋਂ ਬਾਅਦ ਤਿੰਨ ਚਾਰ ਦਿਨ ਸਿੱਖਾਂ ਦੀ ਇੱਕ ਤਰ੍ਹਾਂ ਨਾਲ ਨਸਲਕੁਸ਼ੀ ਕੀਤੀ ਗਈ। ਦਿੱਲੀ, ਕਾਨਪੁਰ, ਗੁੜਗਾਉਂ, ਹਰਿਆਣਾ ਦੇ ਬਹੁਤ ਸਾਰੇ ਇਲਾਕਿਆਂ, ਯੂਪੀ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਸਿੱਖਾਂ ਦਾ ਭਾਰੀ ਕਤਲੇਆਮ ਹੋਇਆ ਸੀਗਾ ਤੇ ਇਹ ਬਹੁਤ ਹੀ ਨਿਖੇਧੀਜਨਕ ਵਰਤਾਰਾ ਸੀ ਤੇ ਉਸ ਵੇਲੇ ਦੀਆਂ ਦਾ ਜ਼ੁਲਮ ਦਾ ਇਨਸਾਫ ਅੱਜ ਤੱਕ ਵੀ ਸਿੱਖਾਂ ਨੂੰ ਨਹੀਂ ਮਿਲ ਸਕਿਆ ਹੈਗਾ। ਇਹ ਬਹੁਤ ਹੀ ਮੰਦਭਾਗਾ ਹੈਗਾ ਬਈ ਭਾਰਤ ਦੇ ਵਿੱਚ ਵੱਖੋ ਵੱਖਰੀਆਂ ਸਰਕਾਰਾਂ ਬਣੀਆਂ, ਪਰ ਕਿਸੇ ਨੇ ਵੀ ਸਿੱਖਾਂ ਨੂੰ ਇਨਸਾਫ ਦੇਣ ਦੀ ਗੱਲ ਨਹੀਂ ਕੀਤੀ।
ਅੱਛਾ, ਇਨਸਾਫ ਦੀ ਗੱਲ ਕਿਵੇਂ ਸਰ, ਇਨਸਾਫ ਮਿਲਿਆ ਕਿਵੇਂ ਨਹੀਂ, ਉਹ ਕਿਵੇਂ ਕਹਿ ਸਕਦੇ, ਕਿਉਂ ਨਹੀਂ ਇਨਸਾਫ ਮਿਲਿਆ, ਕੀ ਇਨਸਾਫ ਨਹੀਂ ਮਿਲਿਆ?
ਦੇਖੋ ਪੱਤਰਕਾਰ ਸਾਹਿਬ, ਜਿਹੜੇ ਉਹ ਉਸ ਕਤਲੇਆਮ ਦੇ ਵਿੱਚ ਪ੍ਰਮੁੱਖ ਰੂਪ ਦੇ ਵਿੱਚ ਸੂਤਰਧਾਰ ਸੀਗੇ,
ਜੀ,
ਉਹ ਨੇਤਾ, ਉਹ ਲੀਡਰ ਸਲਾਖਾਂ ਦੇ ਪਿੱਛੇ ਨਹੀਂ ਗਏ, ਉਹਨਾਂ ਨੂੰ ਕੋਈ ਫਾਹੇ ਨਹੀਂ ਲਾਇਆ ਗਿਆ, ਉਹਨਾਂ ਨੂੰ ਬਲਕਿ ਮਿਨਿਸਟਰੀਆਂ ਵੀ ਮਿਲ ਗਈਆਂ, ਚੰਗੀਆਂ ਪੋਸਟਾਂ ਤੇ ਰਹੇ ਤੇ ਅੱਜ ਤੱਕ ਵੀ ਉਹਨਾਂ ਦੇ ਜਿਹੜੇ ਉਹ ਆਪਣਾ ਕਿਸੇ ਨਾ ਕਿਸੇ ਢੰਗ ਤਰੀਕੇ ਅਦਾਲਤਾਂ ਦੇ ਵਿੱਚ ਬਚਾਅ ਕਰ ਰਹੇ ਨੇ। ਹੁਣ ਜਿਹੜੇ ਉਸ ਵੇਲੇ ਦੇ ਗਵਾਹ ਨੇ, ਉਹ ਇੱਕ ਇੱਕ ਕਰਕੇ ਬਜ਼ੁਰਗ ਹੋ ਕੇ ਮੌਤ ਹੋ ਰਹੀ ਹੈ, ਤਾਂ ਗਵਾਹਾਂ ਦੀ ਘਾਟ ਕਰਕੇ ਉਹ ਬਰੀ ਹੋ ਕੇ ਨਿਕਲ ਜਾਣਗੇ।
ਹੂੰ ਅੱਛਾ ਸਰ ਜੀ, ਜਿਵੇਂ ਤੁਸੀਂ ਕਹਿ ਰਹੇ ਹੋ ਜੀ ਦਿੱਲੀ ਦੇ ਵਿੱਚ ਸਿੱਖਾਂ ਨੂੰ ਕਤਲੇਆਮ ਕੀਤਾ ਗਿਆ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਹਨਾ? ਤੇ ਤੁਸੀਂ ਇਹ ਕਿਵੇਂ ਕਹਿ ਸਕਦੇ, ਮੈਨੂੰ ਸਮਝ ਨਹੀਂ ਲੱਗੀ, ਕਿਹੜੇ ਢੰਗ ਤੱਕ ਇਨਸਾਫ ਨਹੀਂ ਮਿਲਿਆ ਸਿੱਖਾਂ ਨੂੰ?
ਹੂੰ ਦੇਖੋ ਪੱਤਰਕਾਰ ਸਾਹਿਬ, ਜਿਨ੍ਹਾਂ ਸਿੰਘਾਂ ਨੇ ਇੰਦਰਾ ਗਾਂਧੀ ਦਾ ਸੋਧਾ ਲਾਇਆ
ਜੀ,
ਉਹਨਾਂ ਦੇ ਪਰਿਵਾਰਾਂ ਨੂੰ ਵੀ ਕੈਦਾਂ ਕੱਟਣੀਆਂ ਪਈਆਂ, ਕੁਝ ਸਿੰਘਾਂ ਨੂੰ ਫਾਂਸੀ ਵੀ ਦਿੱਤੀ ਗਈ।
ਹੂੰ ਜੀ।
ਅੱਜ ਤੱਕ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਆ, ਹਾਲਾਂਕਿ ਉਹ ਕਾਨੂੰਨੀ ਰੂਪ ਦੇ ਵਿੱਚ ਬਰੀ ਹੋਏ ਹੋਏ ਆ।
ਹੂੰ
ਸੁਪਰੀਮ ਕੋਰਟਾਂ ਨੇ ਵੀ ਰੂਲਿੰਗਸ ਦਿੱਤੀਆਂ ਨੇ ਵੀ ਇਹਨਾਂ ਨੂੰ ਬਰੀ ਕੀਤਾ ਜਾਵੇ ਜਾਂ ਹਜੇ ਤੱਕ ਕਿਉਂ ਫੜੇ ਹੋਏ ਨੇ, ਪਰ ਸਰਕਾਰਾਂ ਉਹਨਾਂ ਨੂੰ ਛੱਡ ਨਹੀਂ ਰਹੀਆਂ।
ਹਾਂਜੀ।
ਕਿ ਇੱਕ ਪਾਸੇ ਤਾਂ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਆਪਣੀ ਜ਼ਿੰਦਗੀ ਗਾਲ ਰਹੇ ਨੇ, ਤੀਹ ਤੀਹ ਸਾਲ ਹੋ ਗਏ, ਕਿਸੇ ਨੂੰ ਅਠਾਈ ਅਠਾਈ ਸਾਲ ਹੋ ਗਏ।
ਹੂੰ
ਦੂਜੇ ਪਾਸੇ ਜਿਹੜੇ ਸਿੱਖਾਂ ਦਾ ਕਤਲੇਆਮ ਜਿਨ੍ਹਾਂ ਨੇ ਕੀਤਾ, ਉਹ ਖੁੱਲ੍ਹੇਆਮ ਖੁੱਲੇ ਘੁੰਮ ਰਹੇ ਆ।
ਉਹ ਖੁੱਲਿਆ ਬਾਹਰ ਤੁਰੇ ਫਿਰਦੇ।
ਕਿਸੇ ਤਿੰਨ ਹਜ਼ਾਰ ਸਿੱਖਾਂ ਦਾ ਕਤਲ ਹੋਇਆ ਤਾਂ ਘੱਟੋ ਘੱਟ ਪੰਜ ਹਜ਼ਾਰ ਬੰਦੇ ਦੇ ਤਾਂ ਸਜ਼ਾ ਮਿਲਣੀ ਚਾਹੀਦੀ ਸੀ, ਪਰ ਸਜ਼ਾਵਾਂ ਬਹੁਤ ਥੋੜ੍ਹਿਆਂ ਨੂੰ ਮਿਲੀਆਂ ਜਾਂ ਬਹੁਤ ਹੀ ਲਟਕਾ ਕੇ ਬਹੁਤ ਹੀ ਨਿਗੁਣੀਆਂ ਜਿਹੀਆਂ ਸਜ਼ਾਵਾਂ ਦਿੱਤੀਆਂ ਗਈਆਂ।
ਹੂੰ।
ਇਹ ਬੜਾ ਮੰਦਭਾਗਾ ਹੈਗਾ। ਇਹੀ ਗੱਲ ਮੈਂ ਕਹਿ ਰਿਹਾ ਸੀਗਾ ਵੀ ਸਿੱਖਾਂ ਨੂੰ ਵਧਵੀਂ ਕੀਮਤ ਤਾਰਨੀ ਪਈ, ਉਹਨਾਂ ਦੇ ਕਤਲ ਵੀ ਹੋਏ, ਉਹਨਾਂ ਨੂੰ ਜੇਲ੍ਹੀਂ ਵੀ ਡੱਕਿਆ ਗਿਆ, ਉਹਨਾਂ ਨੂੰ ਫਾਂਸੀਆਂ ਵੀ ਦਿੱਤੀਆਂ ਗਈਆਂ, ਪਰੰਤੂ ਜਿਨ੍ਹਾਂ ਨੇ ਸਿੱਖਾਂ ਦਾ ਕਤਲ ਕੀਤਾ ਉਹ ਬਚ ਕੇ ਬਰੀ ਹੋ ਕੇ ਨਿਕਲ ਗਏ।
ਅੱਛਾ ਸਰ, ਇੰਦਰਾ ਗਾਂਧੀ ਨੂੰ ਮਾਰਨ ਦਾ ਤੇ ਸਿੱਖਾਂ ਦੇ ਕਤਲੇਆਮ ਦਾ ਕਾਰਨ ਕੀ ਸੀ? ਕਿਉਂ ਇਹ ਵਿਵਾਦ ਖੜਾ ਹੋਇਆ ਚੁਰਾਸੀ ਨੂੰ?
ਦੇਖੋ, ਕੁਝ ਸਿੰਘ ਅਕਾਲ ਤਖਤ ਦੇ ਉੱਤੇ ਜਾ ਕੇ ਉਹਨਾਂ ਨੇ ਆਪਣਾ ਕਬਜ਼ਾ ਜਮਾ ਲਿਆ। ਉਹਨਾਂ ਦੇ ਰਾਹੀਂ ਗਰਮ ਖਿਆਲੀ ਸਿੰਘਾਂ ਦੇ ਵਿੱਚ ਦੀ ਇੱਕ ਤੰਜ਼ੀਮ ਨੇ ਗੁਰਦੁਆਰਿਆਂ ਦੇ ਰਾਹੀਂ ਆਪਣਾ ਪੰਜਾਬ ਦੇ ਵਿੱਚ ਰਾਜ ਭਾਗ ਸਥਾਪਿਤ ਕਰਨ ਦੀ ਜਾਂ ਆਪਣੀ ਗੱਲਬਾਤ ਮਨਾਉਣ ਦੀ ਗੱਲ ਕਰੀ। ਉਹਨਾਂ ਨਾਲ ਨਜਿੱਠਣ ਲਈ ਬਹੁਤ ਸਾਰੇ ਢੰਗ ਤਰੀਕੇ ਹੋ ਸਕਦੇ ਸੀ, ਜਿਸ ਪ੍ਰਕਾਰ ਘੇਰਾ ਪਾ ਕੇ ਰੱਖਿਆ ਜਾ ਸਕਦਾ ਸੀ, ਹੋਰ ਵੀ ਢੰਗ ਤਰੀਕੇ ਖੁਫੀਆ ਤਰੀਕਿਆਂ ਨਾਲ ਵੀ ਹੋ ਸਕਦਾ ਸੀ। ਇੱਕ ਦੁਸ਼ਮਣ ਗਰੁੱਪ ਨੂੰ ਦੂਜੇ ਦੁਸ਼ਮਣ ਗਰੁੱਪ ਨਾਲ ਲੜਾ ਕੇ ਵੀ ਖਤਮ ਕੀਤਾ ਜਾ ਸਕਦਾ ਸੀ। ਭਾਰਤੀ ਖੁਫੀਆ ਏਜੰਸੀਆਂ ਇਹੋ ਜਿਹੇ ਕੰਮ ਕਰਦੀਆਂ ਨੇ, ਇੱਕ ਗਰਮ ਖਿਆਲੀ ਗਰੁੱਪ ਨੂੰ ਦੂਜੇ ਗਰਮ ਖਿਆਲੀ ਗਰੁੱਪ ਤੋਂ ਵੀ ਉਹ ਖਤਮ ਕਰਵਾ ਦਿੰਦੀਆਂ ਨੇ।
ਹੂੰ ਹੂੰ
ਪਰੰਤੂ ਇਸ ਕੇਸ ਦੇ ਵਿੱਚ ਕੀ ਹੋਇਆ, ਅਕਾਲ ਤਖਤ ਦੇ ਉੱਤੇ ਫੌਜਾਂ ਚਾੜੀਆਂ ਗਈਆਂ, ਅਕਾਲ ਤਖਤ ਦੇ ਉੱਤੇ ਟੈਂਕ ਚਾੜੇ ਗਏ, ਅਕਾਲ ਤਖਤ ਦੇ ਉੱਤੇ ਤੋਪਾਂ ਨਾਲ ਹਮਲਾ ਕੀਤਾ ਗਿਆ। ਇਹ ਜਿਹੜਾ ਸਾਰਾ ਦਾ ਸਾਰਾ ਕਾਰਜ ਸੀਗਾ ਇਹ ਗੈਰ ਜ਼ਰੂਰੀ ਸੀ ਤੇ ਇਹ ਤੋਂ ਬਚਿਆ ਜਾ ਸਕਦਾ ਸੀ। ਇੰਦਰਾ ਗਾਂਧੀ ਇਸ ਦੇ ਵਿੱਚ ਪੂਰੀ ਪੂਰਨ ਰੂਪ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਵੀ ਇੰਦਰਾ ਗਾਂਧੀ ਜਾਂ ਕਾਂਗਰਸ ਜਾਂ ਉਸ ਵੇਲੇ ਦੇ ਸੱਤਾਧਾਰੀ ਇਸ ਕੰਮ ਦੇ ਵਿੱਚ ਪੂਰੇ ਤੌਰ ਤੇ ਦੋਸ਼ੀ ਨੇ, ਜਿਹੜਾ ਉਹਨਾਂ ਨੇ ਫੌਜ ਦਾ ਮਿਸਯੂਜ਼ ਕੀਤਾ।
ਹੂੰ
ਇਹ ਭਾਰਤ ਦੇ ਅੰਦਰ ਦੀ ਗੱਲ ਸੀਗੀ, ਇਹ ਸੀਆਰਪੀ ਦਾ ਕੰਮ ਸੀਗਾ, ਬੀਐਸਐਫ ਦਾ ਕੰਮ ਸੀਗਾ ਜਾਂ ਖੁਫੀਆ ਏਜੰਸੀਆਂ ਦਾ ਕੰਮ ਸੀਗਾ।
ਹੂੰ
ਤੇ ਇਸ ਦੇ ਵਿੱਚ ਫੌਜ ਨੂੰ ਬੇਮਤਲਬ ਘਸੀਟ ਕੇ, ਅੜਾ ਕੇ, ਫਸਾ ਕੇ, ਤੋਪਾਂ ਲਿਆ ਕੇ ਇਹ ਜਿਹੜਾ ਕੰਮ ਕਰਨ ਦੀ ਗੱਲ ਕੀਤੀ, ਮਸ਼ੀਨ ਗਨਾਂ ਲਿਆ ਕੇ, ਤਾਂ ਉਹ ਬਿਲਕੁਲ ਬੇਲੋੜਾ ਸੀ। ਉਸੇ ਬੇਲੋੜੇ ਕਾਰਜ ਦੇ ਵਿੱਚੋਂ ਫਿਰ ਇੰਦਰਾ ਗਾਂਧੀ ਨੂੰ ਆਪਣੀ ਵੀ ਮ੍ਰਿਤੂ ਉਹਦੀ ਹੋਈ, ਉਹਦਾ ਖਮਿਆਜਾ ਭੁਗਤਣਾ ਪਿਆ। ਬਿਲਕੁਲ।
ਅੱਛਾ ਸਰ, ਜਿਹੜੇ ਸਾਨੂੰ ਤੁਸੀਂ ਕਹਿ ਰਹੇ ਹੋ ਵੀ ਅਕਾਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਨਾ, ਤੇ ਇੱਥੇ ਵੀ ਸਿੱਖਾਂ ਦਾ ਨੁਕਸਾਨ ਹੋਇਆ ਹੋਊਗਾ, ਕਿੰਨੇ ਕੁ ਸਿੱਖਾਂ ਦਾ ਨੁਕਸਾਨ ਹੋਇਆ?
ਦੇਖੋ, ਇਸ ਗੱਲ ਦੀ ਤਾਂ ਕੋਈ ਗਿਣਤੀ ਨਹੀਂ ਕੀਤੀ ਜਾ ਸਕਦੀ। ਕਈ ਸਾਥੀ ਕਹਿੰਦੇ ਨੇ ਪੱਚੀ ਸੌ ਸਿੰਘਾਂ ਦਾ ਨੁਕਸਾਨ ਹੋਇਆ, ਕਈ ਕਹਿੰਦੇ ਨੇ ਵੀ ਪੰਜ ਹਜ਼ਾਰ ਤੱਕ ਹੋਏ। ਜਿਹੜੇ ਮਗਰੋਂ ਪਿੰਡਾਂ ਦੇ ਵਿੱਚ ਜਾ ਕੇ ਡੈਥਸ ਹੋਈਆਂ ਉਹ ਅਲੱਗ ਹੋ ਸਕਦੀਆਂ, ਤੇ ਇਹਦੇ ਵੱਖ ਵੱਖ ਅੰਕੜੇ ਨੇ।
ਅੱਛਾ ਸਰ, ਇਹਦੇ ਵਿੱਚ ਰਾਜਨੀਤਿਕ ਧਿਰਾਂ ਦਾ ਵੀ ਕੋਈ ਰੋਲ ਹੈਗਾ? ਕਿਹੜੀਆਂ ਕਿਹੜੀਆਂ ਧਿਰਾਂ ਆ ਸਕਦੀਆਂ ਇਹਦੇ ਵਿੱਚ ਤੁਹਾਡੇ ਹਿਸਾਬ ਨਾਲ?
ਦੇਖੋ ਪੱਤਰਕਾਰ ਸਾਹਿਬ, ਲੋਕਾਂ ਦੇ ਵਿੱਚ ਜਾਂ ਪੰਜਾਬੀਆਂ ਦੇ ਵਿੱਚ ਇਸ ਗੱਲ ਨੂੰ ਬੜਾ ਵੱਡੇ ਪੱਧਰ ਤੇ ਪ੍ਰਚਾਰਿਆ ਜਾਂਦਾ ਵੀ ਉੱਨੀ ਸੌ ਚੁਰਾਸੀ ਦਾ ਕਤਲੇਆਮ, ਉੱਨੀ ਸੌ ਚੁਰਾਸੀ ਚ ਫੌਜਾਂ ਚਾੜਨ ਦਾ ਕਾਰਜ ਇਹ ਕਾਂਗਰਸ ਨੇ ਕਰਵਾਇਆ, ਪਰੰਤੂ ਇਹ ਇਕੱਲਾ ਨਿਰਾਪੁਰਾ ਕਾਂਗਰਸ ਦਾ ਕਾਰਜ ਨਹੀਂ ਹੈ। ਇਸ ਕੰਮ ਦੇ ਵਿੱਚ ਭਾਜਪਾ ਤੇ ਆਰਐਸਐਸ ਵੀ ਰਲੀ ਹੋਈ ਸੀ।
ਹੂੰ
ਭਾਜਪਾ ਤੇ ਆਰਐਸਐਸ ਇਹ ਚਾਹੁੰਦੇ ਸੀਗੇ ਵੀ ਘੱਟ ਗਿਣਤੀ ਸਿੱਖਾਂ ਨੂੰ ਅਜਿਹੀ ਸਜ਼ਾ ਦਿੱਤੀ ਜਾਵੇ, ਅਜਿਹਾ ਇਹਨਾਂ ਨੂੰ ਸਬਕ ਸਿਖਾਇਆ ਜਾਵੇ, ਇਹ ਮੁੜ ਕੇ ਉੱਠ ਹੀ ਨਾ ਸਕਣ। ਇਹ ਗੱਲਾਂ ਭਾਜਪਾ ਦੇ ਤੇ ਆਰਐਸਐਸ ਦੇ ਜਿਹੜੇ ਵੱਡੇ ਲੀਡਰ ਸੀ, ਅਡਵਾਨੀ, ਵਾਜਪਾਈ, ਉਹਨਾਂ ਨੇ ਆਪਦੇ ਮੂੰਹੋਂ ਬੋਲੀਆਂ ਨੇ। ਇਹਨਾਂ ਦਾ ਜਿਹੜੇ ਵੱਡੇ ਲੀਡਰ ਸੀ, ਲੇਖਕ ਸੀ ਨਾਨਾ ਜੀ ਦੇਸ਼ਮੁਖ, ਉਹਨੇ ਕਿਹਾ ਹੈਗਾ ਵੀ ਸਿੱਖਾਂ ਨੂੰ ਰਾਸ਼ਟਰਵਾਦੀ ਹਿੰਦੂਆਂ ਦੁਆਰਾ ਕੀਤੇ ਜਾ ਰਹੇ ਜ਼ੁਲਮਾਂ ਨੂੰ ਚੁੱਪਚਾਪ ਸਹਿਣ ਕਰ ਲੈਣਾ ਚਾਹੀਦਾ, ਇਹ ਰਾਸ਼ਟਰਵਾਦੀ ਹਿੰਦੂਆਂ ਦਾ ਗੁੱਸਾ ਠੰਡਾ ਹੋ ਲੈਣ ਦੇਣਾ ਚਾਹੀਦਾ, ਕਿਉਂਕਿ ਸਿੱਖਾਂ ਨੇ ਗਲਤੀਆਂ ਕੀਤੀਆਂ ਨੇ, ਉਹਨਾਂ ਗਲਤੀਆਂ ਦਾ ਖਮਿਆਜਾ ਉਹਨਾਂ ਨੂੰ ਭੁਗਤਣਾ ਹੀ ਪਊਗਾ, ਤੇ ਰਾਸ਼ਟਰਵਾਦੀ ਹਿੰਦੂਆਂ ਦਾ ਗੁੱਸਾ ਜਿੰਨਾ ਚਿਰ ਠੰਡਾ ਨਹੀਂ ਹੁੰਦਾ ਓਨਾ ਚਿਰ ਇਹ ਕੰਮ ਚੱਲਦਾ ਹੀ ਰਹੂਗਾ।
ਹੂੰ ਹੂੰ
ਇਹ ਬੀਜੇਪੀ ਤੇ ਆਰਐਸਐਸ ਤੇ ਜਨਸੰਘ ਨੇ ਸਿੱਖਾਂ ਦੇ ਜ਼ਖਮਾਂ ਤੇ ਨੂਣ ਭੁੱਕਿਆ, ਸਿੱਖਾਂ ਦੇ ਜ਼ਖਮਾਂ ਤੇ ਮਿਰਚਾਂ ਲਾਈਆਂ, ਇਹ ਉਹਨਾਂ ਨੇ ਬਿਆਨ ਦਿੱਤੇ ਨੇ। ਤਾਂ ਇਸ ਲਈ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਕੱਲੀ ਕਾਂਗਰਸ ਹੀ ਜ਼ਿੰਮੇਵਾਰ ਹੈ। ਇਹਦੇ 'ਚ ਭਾਜਪਾ, ਆਰਐਸਐਸ, ਜਨਸੰਘ, ਅਡਵਾਨੀ, ਵਾਜਪਾਈ, ਆ ਹੁਣ ਦਾ ਨਰਿੰਦਰ ਮੋਦੀ ਲੈ ਲਓ, ਇਹ ਸਾਰੇ ਹੀ ਇਨਵੋਲਵਡ ਸੀਗੇ।
ਹੂੰ
ਇਹ ਠੀਕ ਹੈ ਵੀ ਇਹਨਾਂ ਨੂੰ ਹੁਣ ਜਿਹਨਾਂ ਦੀ ਸਰਕਾਰ ਹੈ ਤਾਂ ਇਹਨਾਂ ਦੀ ਗੱਲ ਨਹੀਂ ਹੁੰਦੀ, ਜਾਂ ਇਹਨਾਂ ਨੂੰ ਇੱਕ ਪਾਸੇ ਨਾਲੋਂ ਛੁਪਾ ਕੇ ਜੇ ਰੱਖ ਲਿਆ ਜਾਂਦਾ ਹੈਗਾ।
ਅੱਛਾ ਸਰ, ਤੁਸੀਂ ਕਹਿੰਦੇ ਵੀ ਕਾਂਗਰਸ ਦੇ ਨਾਲ ਨਾਲ ਵਾਜਪਾਈ ਤੇ ਪਪਾਈ ਤੇ ਭਾਜਪਾ ਦਾ ਵੀ ਰੋਲ ਸੀਗਾ, ਵੀ ਕਿਹੜੇ ਕਿਹੜੇ ਚੀਜ਼ ਦੇ ਵਿੱਚ ਰੋਲ ਸੀ ਭਾਜਪਾ ਦਾ, ਕਤਲ ਕਰਨ ਦੇ ਵਿੱਚ ਜਾਂ ਹੋਰ ਕਾਹਦੇ ਕਾਹਦੇ ਵਿੱਚ ਤੁਸੀਂ ਕਹਿ ਰਹੇ ਹੋ?
ਦੇਖੋ ਪੱਤਰਕਾਰ ਸਾਹਿਬ, ਅਡਵਾਨੀ ਤੇ ਵਾਜਪਾਈ,
ਹਾਂਜੀ,
ਆਰਐਸਐਸ ਤੇ ਬੀਜੇਪੀ ਤੇ ਜਨਸੰਘ ਦੇ ਲੀਡਰਾਂ ਨੇ ਦਿੱਲੀ ਦੇ ਵਿੱਚ ਵੱਡੀਆਂ ਰੈਲੀਆਂ ਕੀਤੀਆਂ ਵੀ ਪੰਜਾਬ ਨੂੰ ਫੌਜ ਦੇ ਹਵਾਲੇ ਕੀਤਾ ਜਾਵੇ, ਪੰਜਾਬ ਦੇ ਵਿੱਚ ਹਰਮੰਦਰ ਸਾਹਿਬ ਨੂੰ ਫੌਜ ਦੇ ਹਵਾਲੇ ਕੀਤਾ ਜਾਵੇ, ਅਕਾਲ ਤਖਤ ਨੂੰ ਫੌਜ ਦੇ ਹਵਾਲੇ ਕੀਤਾ ਜਾਵੇ। ਇਸ ਪ੍ਰਕਾਰ ਉਹਨਾਂ ਨੇ ਸਰਕਾਰ ਤੇ ਦਬਾਅ ਬਣਾਇਆ ਇੰਦਰਾ ਗਾਂਧੀ ਤੇ। ਉਹਨਾਂ ਨੇ ਅੰਮ੍ਰਿਤਸਰ ਆ ਕੇ ਬੀੜੀਆਂ ਸਿਗਰਟਾਂ ਪੀਣ ਵਾਲਿਆਂ ਨੂੰ, ਬੀੜੀਆਂ ਸਿਗਰਟਾਂ ਦੇ ਖੋਖੇ ਲਾਉਣ ਵਾਲਿਆਂ ਨੂੰ ਉਤਸ਼ਾਹਿਤ ਕੀਤਾ ਤੇ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਚਿੜਾਇਆ।
ਹੂੰ
ਪੰਜਾਬ ਦੇ ਵਿੱਚ ਵੀ ਉਹਨਾਂ ਨੇ ਰੈਲੀਆਂ ਕੀਤੀਆਂ, ਬੀੜੀ ਸਿਗਰਟ ਪੀਏਂਗੇ ਹਮ ਸ਼ਾਨ ਸੇ ਜੀਏਂਗੇ, ਇਹੋ ਜਿਹੇ ਨਾਅਰੇ ਉਹਨਾਂ ਨੇ ਘੜੇ ਤੇ ਅੰਮ੍ਰਿਤਸਰ ਦੇ ਵਿੱਚ ਲਾਏ। ਅਜਿਹਾ ਕਾਰਜ ਕਰਨ ਦੇ ਨਾਲ ਸਿੱਖਾਂ ਦੇ ਵਿੱਚ ਵੀ ਭੜਕਾਹਟ ਪੈਦਾ ਹੋਈ ਤੇ ਹਿੰਦੂਆਂ ਨੂੰ ਵੀ ਉਹਨਾਂ ਨੇ ਗਰਮ ਖਿਆਲੀਆਂ ਨੂੰ ਭੜਕਾਇਆ, ਤੇ ਨਾਲ ਦੀ ਨਾਲ ਉਹਨਾਂ ਨੇ ਉਸ ਵੇਲੇ ਦੀ ਜਿਹੜੀ ਕਾਂਗਰਸ ਸਰਕਾਰ ਸੀ ਉਸ ਤੇ ਦਬਾਅ ਬਣਾਇਆ ਵੀ ਤੁਸੀਂ ਕੁਝ ਕਰਦੇ ਕਿਉਂ ਨਹੀਂ।
ਹੂੰ।
ਜਦੋਂ ਅਡਵਾਨੀ ਆਪਣੀ ਜੀਵਨੀ ਲਿਖਦਾ ਗਾ, ਅਡਵਾਨੀ ਨੇ ਇੱਕ ਕਿਤਾਬ ਲਿਖੀ ਆਪਣੀ ਜੀਵਨੀ, ਉਹਦੇ 'ਚ ਉਹ ਬਕਾਇਦਾ ਮੰਨਦਾ ਵੀ ਇਹ ਸਾਡਾ ਜਿਹੜਾ ਪ੍ਰੈਸ਼ਰ ਸੀਗਾ ਉਸ ਨੇ ਅਕਾਲ ਤਖਤ ਤੇ ਹਮਲਾ ਕਰਾਇਆ, ਅਕਾਲ ਤਖਤ ਤੇ ਫੌਜਾਂ ਸਾਡੇ ਪ੍ਰੈਸ਼ਰ ਕਰਕੇ ਚੜੀਆਂ। ਇੰਦਰਾ ਗਾਂਧੀ ਤਾਂ ਹਲੇ ਇਹ ਕੰਮ ਟਾਲਣਾ ਚਾਹੁੰਦੀ ਸੀ। ਇਹੀ ਗੱਲ ਜਦੋਂ ਅਕਾਲ ਤਖਤ ਤੇ ਫੌਜਾਂ ਚੜੀਆਂ ਨੇ, ਉਸ ਤੋਂ ਮਹੀਨਾ ਦੋ ਮਹੀਨੇ ਬਾਅਦ ਵਾਜਪਾਈ ਲੁਧਿਆਣੇ ਆਇਆ ਸੀ। ਲੁਧਿਆਣੇ ਆ ਕੇ ਉਹਨੇ ਬਿਆਨ ਦਿੱਤਾ ਸੀਗਾ ਵੀ ਇਹ ਤਾਂ ਕੰਮ ਅਜੇ ਲੇਟ ਹੋਇਆ, ਅਸੀਂ ਤਾਂ ਇਹ ਕੰਮ ਛੇ ਮਹੀਨੇ ਪਹਿਲਾਂ ਕਰਾਉਣਾ ਚਾਹੁੰਦੇ ਸੀ। ਇਹਦਾ ਮਤਲਬ ਕੀ ਹੈ ਵੀ ਅਸਲ ਦੇ ਵਿੱਚ ਆਰਐਸਐਸ, ਜਨਸੰਘ, ਬੀਜੇਪੀ ਦਾ ਪਿੱਛੋਂ ਇੰਦਰਾ ਗਾਂਧੀ ਦੇ ਉੱਤੇ ਪ੍ਰੈਸ਼ਰ ਹੀ ਇੰਨਾ ਜ਼ਿਆਦਾ ਸੀ ਵੀ ਜਿਵੇਂ ਮਰਜ਼ੀ ਕਰ, ਅਕਾਲ ਤਖਤ ਤੇ ਫੌਜਾਂ ਚਾੜ, ਹਰਮੰਦਰ ਸਾਹਿਬ ਤੇ ਫੌਜਾਂ ਚਾੜ, ਅੰਮ੍ਰਿਤਸਰ ਨੂੰ ਫੌਜ ਦੇ ਹਵਾਲੇ ਕਰ, ਪੰਜਾਬ ਨੂੰ ਫੌਜ ਦੇ ਹਵਾਲੇ ਕਰ, ਤਾਂ ਅਸੀਂ ਸ਼ਾਂਤੀ ਹੋਣ ਦੇਵਾਂਗੇ, ਨਹੀਂ ਅਸੀਂ ਇੱਥੇ ਤੈਨੂੰ ਠਿੱਠ ਕਰਦੇ ਰਹਾਂਗੇ। ਤੇ ਉਸੇ ਪ੍ਰੈਸ਼ਰ ਦੇ ਕਰਕੇ ਹੀ ਇੱਕ ਪ੍ਰੈਸ਼ਰ ਜਿਹੜਾ ਸੀਗਾ, ਇੱਕ ਪੁਆਇੰਟ ਸੀਗਾ ਵੀ ਇੰਦਰਾ ਗਾਂਧੀ ਨੂੰ ਫੌਜਾਂ ਚਾੜਨੀਆਂ ਪਈਆਂ। ਬਦਲੇ ਜਾ ਕੇ ਉਹਨੇ ਆਪਦੀ ਜਾਨ ਦੇ ਜਾਨ ਤੋਂ ਵੀ ਹੱਥ ਧੋਤੇ, ਇਹ ਗੱਲ ਵੱਖਰੀ ਆ, ਪਰੰਤੂ ਇਹਨਾਂ ਦਾ ਪ੍ਰੈਸ਼ਰ ਇੱਕ ਵੱਡਾ ਕਾਰਕ ਸੀਗਾ। ਇਸੇ ਪ੍ਰਕਾਰ ਹੀ ਇੱਕ ਹੋਰ ਗੱਲ ਆ, ਜਦੋਂ ਇੰਦਰਾ ਗਾਂਧੀ ਦਾ ਕਤਲ ਹੋ ਗਿਆ, ਉਸ ਤੋਂ ਬਾਅਦ ਸਿਰਫ ਕਾਂਗਰਸੀਆਂ ਨੇ ਹੀ ਸਿੱਖਾਂ ਦਾ ਕਤਲੇਆਮ ਨਹੀਂ ਕੀਤਾ, ਭਾਜਪਾਈਆਂ, ਜਨਸੰਘ ਤੇ ਆਰਐਸਐਸ ਦੇ ਵਰਕਰਾਂ ਨੇ ਵੀ ਸਿੱਖ ਕਤਲੇਆਮ ਦੇ ਵਿੱਚ ਹਿੱਸਾ ਲਿਆ। ਸਿੱਖਾਂ ਦੇ ਕਤਲ ਕਰਨ ਦੇ ਮਾਮਲਿਆਂ ਦੇ ਵਿੱਚ ਭਾਜਪਾ, ਆਰਐਸਐਸ ਤੇ ਜਨਸੰਘ ਦੇ ਬੰਦਿਆਂ ਦੇ ਉੱਤੇ ਚੌਦਾਂ ਐਫ ਆਈ ਆਰ ਦਰਜ ਹੋਈਆਂ ਦਿੱਲੀ ਇਲਾਕੇ ਦੇ ਵਿੱਚ, ਤੇ ਉਣੰਜਾ ਲੀਡਰ ਆਰਐਸਐਸ ਦੇ ਉਹਦੇ ਵਿੱਚ ਨਾਮਜ਼ਦ ਹੋਏ। ਇਹਨਾਂ ਦੇ ਵਿੱਚੋਂ ਸਭ ਤੋਂ ਪ੍ਰਮੁੱਖ ਨਾਮ ਸੀਗਾ ਰਾਮ ਲਾਲ ਜੈਨ ਦਾ। ਰਾਮ ਲਾਲ ਜੈਨ ਨੇ ਕੀਤਾ ਹਰਦਿਆਲ ਸਿੰਘ ਨਾਮ ਦੇ ਇੱਕ ਸਿੱਖ ਵੀਰ ਦਾ ਹਰੀਨਗਰ ਇਲਾਕੇ ਦੇ ਵਿੱਚ, ਜਿਹੜਾ ਕਿ ਸ਼੍ਰੀ ਨਿਵਾਸਪੁਰੀ ਥਾਣੇ ਦੇ ਵਿੱਚ ਪੈਂਦਾ ਸੀ ਦਿੱਲੀ ਦੇ ਵਿੱਚ, ਉਸ ਦੇ ਕੱਪੜੇ ਦੇ ਸ਼ੋਰੂਮ ਨੂੰ ਅੱਗ ਲਾਤੀ।
ਜੀ।
ਹਰਦਿਆਲ ਸਿੰਘ ਸਾਹਨੀ ਨੇ ਫਿਰ ਉਸ ਦੇ ਖਿਲਾਫ ਐਫ ਆਈ ਆਰ ਦਰਜ ਕਰਾਈ ਵੀ ਰਾਮ ਲਾਲ ਜੈਨ ਆਪਣੇ ਦੋਸਤਾਂ, ਕੁਝ ਜੈਨ ਸੀਗੇ, ਕੁਝ ਸ਼ਰਮੇ ਸੀਗੇ, ਉਹਨਾਂ ਦੇ ਨਾਲ ਉਹਨਾਂ ਦੀ ਦੁਕਾਨ ਤੇ ਆਇਆ ਤੇ ਅੱਗ ਲਾਈ ਉਹਨੇ। ਇਸ ਪ੍ਰਕਾਰ ਦੀਆਂ ਚੌਦਾਂ ਐਫ ਆਈ ਆਰ ਉੱਥੇ ਦਰਜ ਹੋਈਆਂ। ਤੇ ਇਹ ਰਾਮ ਲਾਲ ਜੈਨ ਉਹੀ ਬੰਦਾ ਸੀ ਜਿਸ ਬੰਦੇ ਨੇ ਬਾਅਦ ਵਿੱਚ ਅਟਲ ਬਿਹਾਰੀ ਵਾਜਪਾਈ ਦੀ ਚੋਣ ਸਰਗਰਮੀ ਦਾ ਇੰਚਾਰਜ ਬਣਿਆ, ਵੀ ਐਡਾ ਵੱਡਾ ਲੀਡਰ ਸੀ।
ਇੰਚਾਰਜ।
ਤੇ ਅਟਲ ਬਿਹਾਰੀ ਵਾਜਪਾਈ ਉਹ ਬੰਦਾ ਜਿਹੜਾ ਇਹ ਕਹਿੰਦਾ ਸੀ ਲੁਧਿਆਣੇ 'ਚ ਜਾ ਕੇ ਵੀ ਇਹ ਕੰਮ ਤਾਂ ਜੇ ਲੇਟ ਹੋਇਆ, ਇਹ ਤਾਂ ਛੇ ਮਹੀਨੇ ਪਹਿਲਾਂ ਕਰਾਉਣ ਨੂੰ ਤਿਆਰ ਸੀਗੇ ਅਸੀਂ। ਤਾਂ ਇਸ ਮਤ ਇਸ ਤੋਂ ਪਤਾ ਲੱਗਦਾ ਇਹਨਾਂ ਗੱਲਾਂ ਤੋਂ, ਐਫ ਆਈ ਆਰਸ ਤੋਂ, ਵੀ ਉਸ ਵੇਲੇ ਆਰਐਸਐਸ, ਜਨਸੰਘ, ਬੀਜੇਪੀ ਨੇ ਵੀ ਸਿੱਖਾਂ ਦੇ ਕਤਲੇਆਮ ਦੇ ਵਿੱਚ, ਸਿੱਖਾਂ ਦੀਆਂ ਦੁਕਾਨਾਂ ਸਾੜਨ ਦੇ ਵਿੱਚ, ਸਿੱਖਾਂ ਦੀ ਸੰਪਤੀ ਦਾ ਨੁਕਸਾਨ ਕਰਨ ਦੇ ਵਿੱਚ ਆਪਦਾ ਯੋਗਦਾਨ ਪਾਇਆ ਸੀਗਾ। ਬਾਅਦ ਦੇ ਵਿੱਚ ਦੇਖ ਕੇ ਵੀ ਰਾਜਨੀਤਿਕ ਤੌਰ ਤੇ ਜਾਂ ਪੋਲੀਟੀਕਲ ਤੌਰ ਤੇ ਉਹ ਪਿੱਛੇ ਹਟ ਗਏ ਹੋ ਸਕਦੇ ਆ, ਪਰੰਤੂ ਸ਼ੁਰੂ ਦੇ ਵਿੱਚ ਉਹਨਾਂ ਨੇ ਸਾਰੇ ਕਾਰਜ ਇਹ ਕੰਮ ਕਾਰ ਕੀਤਾ, ਇਹ ਮਾੜੇ ਕਾਰਜ ਕੀਤੇ ਨੇ।
ਤੇ ਸਰ, ਇਹ ਜ਼ਿਆਦਾਤਰ ਜੇ ਆਪਾਂ ਵੇਖੀਏ ਨਾ ਹਨਾ, ਅਹ ਚਾਹੇ ਮੀਡੀਆ ਚ ਲਾ ਲਓ ਜਾਂ ਆਮ ਜਾਂ ਆਪਾਂ ਖਾਸ ਪਬਲਿਕ ਹੈ ਜਿਹੜੀ, ਉਹ ਜ਼ਿਆਦਾਤਰ ਕਾਂਗਰਸ ਦੇ ਨਾਂ ਲੈ ਰਹੀ ਹੈ ਹਨਾ। ਤੇ ਪਰ ਇਹ ਚਿਹਰੇ ਜਿਹੜੇ ਇਹ, ਅਹ, ਲੋਕਾਂ ਦੇ ਸਾਹਮਣੇ ਜ਼ਿਆਦਾਤਰ ਕਿਸੇ ਨੇ ਪਾਪੂਲਰ ਨਹੀਂ ਕੀਤੇ ਵੀ ਅਹ, ਭਾਜਪਾ ਦਾ ਜਾਂ ਕੋਈ ਇਹਨਾਂ ਦਾ ਰੋਲ ਸੀਗਾ। ਇਹਦਾ ਕਾਰਨ ਕੀ ਹੈ?
ਦੇਖੋ ਪੱਤਰਕਾਰ ਸਾਹਿਬ, ਭਾਰਤ ਦੀ ਸੱਤਾ ਜਿਨ੍ਹਾਂ ਲੋਕਾਂ ਦੇ ਹੱਥ 'ਚ ਹੈ, ਲੀਡਰ, ਮੀਡੀਆ, ਨਿਆਂਪਾਲਿਕਾ, ਪੁਲਿਸ, ਇਹਨਾਂ ਨੇ ਸੱਤਾਧਾਰੀ ਤੰਤਰ ਨੂੰ ਚਲਾਉਣਾ।
ਹੂੰ
ਉਸੇ ਸੱਤਾ ਤੰਤਰ ਦਾ ਇੱਕ ਹਿੱਸਾ ਹੈਗੀ ਕਾਂਗਰਸ, ਉਸੇ ਸੱਤਾ ਤੰਤਰ ਦਾ ਦੂਜਾ ਹਿੱਸਾ ਹੈਗਾ ਭਾਜਪਾ।
ਭਾਜਪਾ।
ਕਰਤੂਤ ਦੋਨਾਂ ਦੀ ਮਾੜੀ ਸੀ।
ਹੂੰ
ਇੱਕ ਦੀ ਮਾੜੀ ਕਰਤੂਤ ਨੂੰ ਉਭਾਰੀ ਜਾਣਾ, ਦੂਜੇ ਦੀ ਮਾੜੀ ਕਰਤੂਤ ਨੂੰ ਛੁਪਾਈ ਜਾਣਾ, ਤਾਂ ਕਿ ਮਗਰੋਂ ਉਸ ਗਰੁੱਪ ਨੂੰ, ਉਸ ਪਾਰਟੀ ਨੂੰ ਅੱਗੇ ਵੋਟਾਂ ਦੇ ਵਿੱਚ ਖੜਾ ਕਰਕੇ, ਦੁੱਧ ਧੋਤਾ ਸਾਬਤ ਕਰਕੇ ਤੇ ਉਹਨਾਂ ਨੂੰ ਵੋਟਾਂ ਪਵਾ ਕੇ ਆਪਦਾ ਰਾਜ ਭਾਗ ਚਲਾਈ ਚੱਲੀਏ।
ਹੂੰ ਜੀ ਚਲਾਈ ਚੱਲੇ।
ਤਾਂ ਇਸ ਸਾਰੇ ਕੰਮ ਦੇ ਵਿੱਚ ਮੀਡੀਆ ਦਾ ਵੀ ਯੋਗਦਾਨ ਸੀ, ਖੁਫੀਆ ਤੰਤਰ ਦਾ ਵੀ ਯੋਗਦਾਨ ਸੀ। ਭਾਰਤ ਦੇ ਵਿੱਚ ਜਦੋਂ ਸਿੱਖਾਂ ਦਾ ਕਤਲੇਆਮ ਹੋਇਆ, ਉਸ ਦੇ ਵਿੱਚ ਜਿਹੜੇ ਆਰਐਸਐਸ ਦੀ ਇਨਵੋਲਵਮੈਂਟ ਹੋਈ, ਜਿਹੜੀ ਬੀਜੇਪੀ ਦੀ ਇਨਵੋਲਵਮੈਂਟ ਹੋਈ, ਜਨਸੰਘ ਦੀ ਇਨਵੋਲਵਮੈਂਟ, ਉਸ ਨੂੰ ਜਾਣਬੁੱਝ ਕੇ ਲੁਕੋ ਕੇ ਰੱਖਿਆ ਗਿਆ। ਉਹਦੇ ਬਾਰੇ ਬਹੁਤੀਆਂ ਖਬਰਾਂ ਨਹੀਂ ਪ੍ਰਕਾਸ਼ਿਤ ਹੋਈਆਂ, ਉਹਦੇ ਤੇ ਬਹੁਤੇ ਲੇਖ ਨਹੀਂ ਪ੍ਰਕਾਸ਼ਿਤ ਹੋਏ, ਪਰੰਤੂ ਥੋੜਾ ਬਹੁਤਾ ਜਿਹੜੇ ਨਿਰਪੱਖ ਪੱਤਰਕਾਰੀ ਕਰਨ ਵਾਲੇ ਮੈਗਜ਼ੀਨ ਨੇ ਜਾਂ ਇੰਟਰਨੈਸ਼ਨਲ ਮੈਗਜ਼ੀਨ ਨੇ, ਉਹਨਾਂ ਨੇ ਕੱਢੀਆਂ ਖਬਰਾਂ, ਅੰਗਰੇਜ਼ੀ ਅਖਬਾਰਾਂ ਨੇ ਕੱਢੀਆਂ ਖਬਰਾਂ। ਪਰ ਅੰਗਰੇਜ਼ੀ ਅਖਬਾਰ ਨੂੰ ਪੜ੍ਹਦਾ ਕੌਣ ਹੈ? ਬਹੁਤ ਥੋੜਾ ਪੜ੍ਹੇ ਲਿਖੇ ਤਬਕਾ ਪੜ੍ਹਦਾ। ਜਿਹੜੇ ਪੰਜਾਬੀ ਅਖਬਾਰ ਹੈ ਜਾਂ ਛੋਟੇ ਹਿੰਦੀ ਅਖਬਾਰ ਹੈ, ਉਹਨਾਂ ਨੂੰ ਵੱਧ ਜਨਤਾ ਪੜ੍ਹਦੀ ਹੈ, ਉਹਨਾਂ ਚੋਂ ਖਬਰ ਆਉਣ ਨਹੀਂ ਦਿੱਤੀ। ਤਾਂ ਖਬਰਾਂ ਨੂੰ ਬਲੈਕ ਆਊਟ ਕਰਕੇ ਇਸ ਤਰੀਕੇ ਦੇ ਨਾਲ ਆਰਐਸਐਸ ਨੂੰ ਤੇ ਬੀਜੇਪੀ ਨੂੰ ਇੱਕ ਤਰ੍ਹਾਂ ਨਾਲ ਨੰਗਾ ਹੋਣ ਤੋਂ ਬਚਾਈ ਰੱਖਿਆ ਗਿਆ। ਮੈਂ ਆਪਣੇ ਮੈਂ ਇੱਕ ਲੇਖ ਲਿਖਿਆ ਸੀ ਪਿੱਛੇ ਜੇ, ਤੇ ਉਹਦੇ ਵਿੱਚ ਬਕਾਇਦਾ ਸਾਰੀ ਡੇਟ ਵਾਈਜ਼ ਲਿਖਿਆ ਹੋਇਆ, ਬੰਦਿਆਂ ਦੇ ਨਾਮ ਰਾਮ ਲਾਲ ਜੈਨ ਦੇ ਤਾਂ ਦਿੱਤੇ ਹੀ ਹੈ, ਦਸ ਬੰਦਿਆਂ ਦੇ ਹੋਰ ਨਾਮ ਵੀ ਦਿੱਤੇ ਹੋਏ ਨੇ, ਤੇ ਕਿਹੜੇ ਕਿਹੜੇ ਥਾਣੇ 'ਚ ਕਿੰਨੀਆਂ ਕਿਹੜੀ ਕਿਹੜੀ ਜਗ੍ਹਾ ਦੇ ਉੱਤੇ ਉਹ ਐਫ ਆਈ ਆਰ ਦਰਜ ਹੋਈਆਂ, ਅਡਵਾਨੀ ਨੇ ਕਿੰਨੀ ਤਰੀਕ ਨੂੰ ਦਿੱਲੀ ਦੇ ਵਿੱਚ ਰੈਲੀ ਕੀਤੀ, ਵਾਜਪਾਈ ਕਿੰਨੀ ਤਰੀਕ ਨੂੰ ਜਲੰਧਰ ਤੇ ਅੰਮ੍ਰਿਤਸਰ ਤੇ ਲੁਧਿਆਣੇ ਆ ਕੇ ਮਾੜੇ ਸ਼ਬਦ ਬੋਲਦਾ, ਨਾਨਾ ਜੀ ਦੇਸ਼ਮੁਖ ਨੇ ਕਿਹੜੀ ਤਰੀਕ ਨੂੰ ਲੇਖ ਲਿਖਿਆ, ਉਹ ਸਾਰਾ ਦਾ ਸਾਰਾ ਉਹਦੇ ਵਿੱਚ ਹੈਗਾ।
ਹੂੰ
ਤੇ ਇਹਨਾਂ ਨੇ ਬੀਜੇਪੀ, ਆਰਐਸਐਸ ਤੇ ਜਨਸੰਘ ਨੇ ਸਿੱਖਾਂ ਨੂੰ ਜਲੀਲ ਕਰਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ ਇਹਨਾਂ ਦਾ। ਇਹਨਾਂ ਦਾ ਮੁੱਖ ਮਨਸ਼ਾ ਇਹ ਸੀ ਵੀ ਸਿੱਖਾਂ ਦੀ ਜਿਹੜੀ ਹਸਤੀ ਤੇ ਸ਼ਕਤੀ ਹੈ ਉਹ ਖਤਮ ਕੀਤੀ ਜਾਵੇ, ਜਿਹੜੀ ਇਹਨਾਂ ਦੀ ਨਿਵੇਕਲਾਪਣ ਹੈ ਇਹ ਖਤਮ ਕੀਤਾ ਜਾਵੇ। ਸਿੱਖ ਜਿਹੜੇ ਆਪਦੇ ਆਪ ਨੂੰ ਹਿੰਦੂ ਬਹੁਗਿਣਤੀ ਦੇ ਅੰਡਰ ਆਪਦੇ ਜਿਉਣ ਮਰਨ ਨੂੰ ਚੁੱਪ ਚਪੀਤੇ ਕਬੂਲ ਕਰ ਲੈਣ, ਹਾਰ ਮੰਨ ਲੈਣ, ਜੋ ਕਿ ਨਹੀਂ ਹੋਇਆ।
ਕਬੂਲ ਕਰ। ਅੱਛਾ ਸਰ, ਆਖਰੀ ਤੇ ਲਾਸਟ ਸਵਾਲ ਹੈ ਜੀ।
ਅਹ ਆਪਣੀ ਇਸ ਦੇ ਪ੍ਰਤੀ ਕੀ ਮੰਗ ਹੈ ਤੇ ਜਾਂਦੇ ਜਾਂਦੇ ਕੀ ਵਿਚਾਰ, ਕੀ ਸੰਦੇਸ਼ ਦੇਣਾ ਚਾਹੁੰਦੇ?
ਮੈਂ ਤੁਹਾਡੇ ਮਾਧਿਅਮ ਰਾਹੀਂ ਪੱਤਰਕਾਰ ਸਾਹਿਬ, ਸਮੂਹ ਪੰਜਾਬੀ ਬੋਲਣ ਵਾਲੇ ਵੀਰਾਂ ਨੂੰ, ਸਮੂਹ ਪੰਜਾਬੀ ਪੜ੍ਹਨ ਵਾਲੇ ਵੀਰਾਂ ਨੂੰ, ਪੰਜਾਬ ਨਾਲ ਸਰੋਕਾਰ ਰੱਖਦੇ ਵੀਰਾਂ ਨੂੰ ਇਹ ਬੇਨਤੀ ਕਰੂੰਗਾ ਵੀ ਪਿਆਰੇ ਵੀਰੋ, ਉੱਨੀ ਸੌ ਚੁਰਾਸੀ ਦੀਆਂ ਸਾਰੀਆਂ ਘਟਨਾਵਾਂ ਦੇ ਵਿੱਚ ਨਿਰਾਪੁਰਾ ਕਾਂਗਰਸ ਨੂੰ ਹੀ ਦੋਸ਼ ਨਾ ਦਿਓ। ਕਾਂਗਰਸ ਦੇ ਨਾਲ ਨਾਲ ਆਰਐਸਐਸ ਦਾ ਕੀ ਯੋਗਦਾਨ ਸੀ, ਭਾਜਪਾ ਦਾ ਕੀ ਯੋਗਦਾਨ ਸੀ, ਜਨਸੰਘ ਦਾ ਕੀ ਯੋਗਦਾਨ ਸੀ ਉਹਨਾਂ ਸਮੇਂ ਦੀਆਂ ਮਾੜੀਆਂ ਕਰਤੂਤਾਂ ਕਰਨ ਦੇ ਵਿੱਚ, ਉਹਨਾਂ ਦੇ ਉੱਤੇ ਖੋਜੀ ਪੱਤਰਕਾਰੀ ਕੀਤੀ ਜਾਵੇ, ਉਹਨਾਂ ਦੀ ਖੋਜ ਪੜਤਾਲ ਕੀਤੀ ਜਾਵੇ, ਵੱਡੀ ਪੱਧਰ ਦੇ ਉੱਤੇ ਉਹ ਜਨਤਾ ਦੀ ਕਚਹਿਰੀ 'ਚ ਰੱਖੀਆਂ ਜਾਣ, ਤਾਂ ਕਿ ਭਾਜਪਾ ਦਾ ਚਿਹਰਾ ਵੀ ਸਾਡੇ ਸਿੱਖਾਂ ਦੇ ਵਿੱਚ, ਸਾਡੇ ਪੰਜਾਬੀਆਂ ਦੇ ਵਿੱਚ ਨੰਗਾ ਹੋਵੇ। ਇਹਨਾਂ ਕਹਿੰਦਾ ਹੋਇਆ ਬਸ ਮੈਂ ਇਹੀ ਗੱਲ ਕਹਿਣੀ ਚਾਹੂੰਗਾ।
ਹਾਂਜੀ, ਇਹ ਸਨ ਡਾਕਟਰ ਹਰਗੁਰਤਾਪ ਸਿੰਘ ਜੀ, ਦੀਪ ਹਸਪੀਟਲ ਨਿਹਾਲ ਸਿੰਘ ਵਾਲਾ, ਤੇ ਮੈਂ ਤੁਹਾਡਾ ਗੁਰਚਰਨ ਸਿੰਘ ਰਾਜੂ, ਅਹ ਫਿਕਰਮੰਦ ਮੀਡੀਆ ਤੋਂ ਗੁਰਚਰਨ ਸਿੰਘ ਰਾਜੂ ਦੇ ਨਾਲ ਨਿਰਮਲ ਸਿੰਘ ਨਿਹਾਲ ਦੀ ਰਿਪੋਰਟ।